ਸਤਿ ਸ਼੍ਰੀ ਅਕਾਲ ਦੋਸਤੋ, ਮੈਂ ਹਾਂ ਵਿਨੋਦ ਕੁਮਾਰ, ਤੁਸੀਂ ਜੁੜੇ ਹੋ lokraaj tv ਨਾਲ। ਤਸਵੀਰਾਂ ਸਾਂਝੀਆਂ ਕਰਾਂਗੇ ਤੁਹਾਨੂੰ ਮਜੀਠਾ ਰੋਡ ਨੌਸ਼ਹਿਰਾ ਖੁਰਦ ਪੰਚਾਇਤੀ ਮਾਰਕੀਟ ਦੀਆਂ, ਜਿੱਥੇ ਕਿ ਚੋਰਾਂ ਵੱਲੋਂ ਬੀਤੇ ਦਿਨੀ ਵੱਖ-ਵੱਖ ਜਿਹੜੇ ਦੁਕਾਨਾਂ ਦੇ ਬਾਹਰ ਲੱਗੇ ਏਸੀ ਦੇ ਉਹਨਾਂ ਦੇ ਕੰਪਰੈਸ਼ਰਾਂ ਨੂੰ ਜਿਹੜਾ ਆ ਚੋਰੀ ਕੀਤਾ ਗਿਆ, ਲਾਹਿਆ ਗਿਆ। ਤਾਂ ਇਸੇ ਤਰ੍ਹਾਂ ਹੀ ਹੋਰ ਦੁਕਾਨਾਂ ਤੇ ਜਿਹੜੇ ਲੱਗੇ ਛੱਤ ਵਾਲੇ ਪੱਖੇ ਆ, ਉਹਨਾਂ ਨੂੰ ਵੀ ਜਿਹੜਾ ਆ ਚੋਰਾਂ ਵੱਲੋਂ ਨਿਸ਼ਾਨਾ ਬਣਾਇਆ ਗਿਆ। ਤਾਂ ਇਸੇ ਤਰ੍ਹਾਂ ਤਸਵੀਰਾਂ ਵੀ ਸਾਂਝੀਆਂ ਕਰਾਂਗੇ ਤਾਂ ਗੱਲਬਾਤ ਵੀ ਕਰਾਂਗੇ ਦੁਕਾਨਦਾਰਾਂ ਨਾਲ, ਉਹਨਾਂ ਦਾ ਕੀ ਕਹਿਣਾ ਹੈ ਜੀ।
ਭਾਜੀ, 2 ਦਿਨ ਪਹਿਲਾਂ ਸਾਡੀ ਮਾਰਕੀਟ ਦੇ ਵਿੱਚ ਦੋ ਚੋਰ ਆਏ ਆ, ਸਾਡੀਆਂ ਸਾਰੀ ਮਾਰਕੀਟ ਦੇ ਏਸੀ ਦੀਆਂ ਕਾਪਰ ਦੀਆਂ ਵਾਇਰਾਂ ਵੱਢ ਕੇ ਚਲੇ ਗਏ ਆ। ਤੇ ਰਾਤ ਦੀ ਫਿਰ ਲੇਟੈਸਟ ਸਾਡਾ ਦੋਵਾਂ ਦਾ, ਮੇਰੇ ਗੁਆਂਢੀ ਦਾ ਤੇ ਮੇਰਾ ਆ ਜਿਹੜਾ ਕੰਪਰੈਸ਼ਰ ਹੁੰਦਾ, ਦੋਵਾਂ ਦਾ ਲਾਹ ਕੇ ਲੈ ਗਏ ਆ। ਤੇ ਬੜੀ ਮਾੜੀ ਘਟਨਾ ਆ ਦੀਵਾਲੀ ਦੇ ਲਾਗੇ। ਵੇਖੋ ਜੀ, ਐਡਾ ਵੱਡਾ ਤਿਉਹਾਰ ਆ ਰਿਹਾ ਤੇ ਸਾਡੇ ਦੋਵਾਂ ਆਂਢੀਆਂ ਗੁਆਂਢੀਆਂ ਦੇ ਚੋਰੀਆਂ ਹੋ ਗਈਆਂ। ਤੇ ਵੇਖੋ ਜੀ, ਚੋਰਾਂ ਨੂੰ ਨੱਥ ਪਾਈ ਜਾਵੇ। ਤੇ ਰੋਜ਼ ਕੋਈ ਨਾ ਕੋਈ ਕਾਂਡ ਹੋਣ ਡਿਆ। ਨੌਸ਼ਹਿਰੇ ਵੀ ਪਰਸੋਂ ਚੋਰੀਆਂ ਹੋਈਆਂ ਦੋ, ਏਸੀ ਦੀਆਂ ਪਾਈਪਾਂ ਕੋ ਵੱਢ ਰਹੇ ਆ। ਕੈਮਰੇ ਸਾਡੇ ਕੋਲ ਰਿਕਾਰਡਿੰਗਾਂ ਵੀ ਆਈਆਂ। ਤੇ ਪੁਲਿਸ ਪ੍ਰਸ਼ਾਸਨ ਨੂੰ ਇਹੀ ਬੇਨਤੀ ਆ ਕਿ ਜਲਦੀ ਤੋਂ ਜਲਦੀ ਕਾਰਵਾਈ ਕਰਕੇ ਇਹ ਚੋਰਾਂ ਨੂੰ ਫੜਿਆ ਜਾਏ।
ਕੀ ਲੱਗਦਾ ਹੈ ਕਿ ਨਹੀਂ, ਚੋਰ ਜਿਹੜੇ ਆ ਬੇਖੌਫ ਹੋ ਗਏ, ਬੇਡਰ ਹੋ ਗਏ, ਜਿਹੜਾ ਉਹਨਾਂ ਨੂੰ ਕੋਈ ਡਰ ਨਹੀਂ, ਜਿਹੜਾ ਆ ਚੋਰੀ ਦੀਆਂ ਵਾਰਦਾਤਾਂ ਨੂੰ ਜਿਹੜਾ ਅੰਜਾਮ ਦਿੱਤਾ ਜਾ ਰਿਹਾ ਹੈ?
ਭਾਜੀ, ਇੱਥੇ ਤੇ ਨਿੱਤ ਕੋਈ ਨਾ ਕੋਈ ਚੋਰੀ ਹੁੰਦੀ ਆ। ਸਾਡੀ ਤੇ ਚਲੋ ਸਾਡੇ ਨਾਲ ਅੱਜ ਹੋਈ ਆ, ਰੋਜ਼ ਕੋਈ ਨਾ ਕੋਈ ਕਿਤੇ ਨਾ ਕਿਤੇ ਚੋਰੀ ਹੁੰਦੀ ਆ। ਜਿਹਦੀ ਹੋਈ ਹੁੰਦੀ ਆ ਤੇ ਉਹਨੂੰ ਪਤਾ ਹੁੰਦਾ ਕਿ ਚੋਰੀ ਹੋਈ ਆ, ਜਿਹਦਾ ਨੁਕਸਾਨ ਹੋਇਆ। ਸਾਡਾ ਤੇ ਹੁਣ ਹੋਇਆ ਤਾਜ਼ਾ ਤਾਜ਼ਾ, ਸਾਨੂੰ ਤਾਂ ਹੁਣ ਪਤਾ ਨੁਕਸਾਨ ਹੋਇਆ।
ਕਿੰਨਾ ਕੁ ਨੁਕਸਾਨ ਹੋਇਆ ਜਿਹੜਾ ਮਾਰਕੀਟ ਦੇ ਵਿੱਚ ਦੱਸਿਆ ਜਾ ਰਿਹਾ ਕਿ ਕਾਫੀ ਜਿਹੜੀਆਂ ਪੱਖੇ ਵੀ ਲਾਹ ਕੇ ਲੈ ਗਏ, ਕੈਮਰੇ ਵੀ ਤੋੜੇ ਗਏ, ਤਾਂ ਇੱਥੇ ਨਾਲ ਜਿਹੜਾ ਕੰਪਰੈਸ਼ਰ ਲਾਏ ਗਏ, ਕਿੰਨਾ ਕੁ ਨੁਕਸਾਨ ਹੋਇਆ?
ਅੱਜ ਸਾਰੀ ਮਾਰਕੀਟ ਦੇ ਵਿੱਚ ਕਿਸੇ ਦੇ ਪੱਖੇ ਲੱਥੇ ਆ, ਕਿਸੇ ਦੇ ਏਸੀ ਦੇ ਕਾਪਰ ਦੇ ਤਾਰਾਂ ਲੱਥੇ, ਘੱਟ ਤੋਂ ਘੱਟ ਲੱਖ 1.5 ਲੱਖ ਰੁਪਏ ਦਾ ਨੁਕਸਾਨ ਹੈ ਪੂਰੀ ਪੰਚਾਇਤੀ ਮਾਰਕੀਟ ਦਾ। ਇਹ ਨੌਸ਼ਹਿਰੇ ਦੇ ਕੋਲ ਪੈਂਦੀ ਹੈ, ਆਪੋਜ਼ਿਟ ਪੈਟਰੋਲ ਪੰਪ। ਸਾਰੀ ਮਾਰਕੀਟ ਦਾ ਨੁਕਸਾਨ ਹੋਇਆ।
ਤਾਂ ਪੁਲਿਸ ਕੰਪਲੇਂਟ ਕੀਤੀ ਗਈ ਹੈ ਮਾਰਕੀਟ ਵੱਲੋਂ ਕੋਈ?
ਭਾਜੀ, ਅਸੀਂ ਸਾਰੇ ਜਣੇ ਮਾਰਕੀਟ ਵਾਲੇ ਇਕੱਠੇ ਹੋ ਕੇ ਤੇ ਜਾ ਰਹੇ ਹਾਂ ਹੁਣੇ ਥਾਣੇ ਕੰਪਲੇਨ ਕਰਨ, ਤੇ ਪੁਲਿਸ ਨੂੰ ਇਹੀ ਗੁਜ਼ਾਰਿਸ਼ ਹੈ ਕਿ ਜਲਦੀ ਤੋਂ ਜਲਦੀ ਚੋਰ ਫੜੇ ਜਾਣ।
ਮੇਰਾ ਰਾਮਪਾਲ ਜੀ।
ਕੀ ਕਹਿਣਾ ਚਾਹੁੰਦੇ ਹੋ ਜੀ, ਜਿਹੜਾ ਚੋਰੀ ਹੋਈ ਜਿਹੜੀ?
ਭਾਜੀ, ਇੱਥੇ ਰੋਜ਼ ਹੀ ਮਾਰਕੀਟਾਂ 'ਚ ਵਾਰਦਾਤਾਂ ਹੁੰਦੀਆਂ ਹੈਂ। ਅਜੇ ਕੱਲ ਪਰਸੋਂ ਦੀ ਗੱਲ ਹੈਗੀ, ਉਦੋਂ ਵੀ ਆਪਣਾ ਤਾਰਾਂ ਲਾਹ ਕੇ ਲੈ ਗਏ ਏਸੀ ਦੀਆਂ। ਕਦੀ ਸ਼ਟਰ ਨੂੰ ਵੀ ਇੱਕ ਵਾਰੀ ਤੋੜ ਕੇ ਗਏ ਆ।
ਕੀ ਲੱਗਦਾ ਨਹੀਂ ਕੈਮਰੇ ਲੱਗੇ ਆ, ਚੋਰ ਬੇਖੌਫ, ਅਗਰ ਉਹਨਾਂ ਨੂੰ ਡਰ ਨਹੀਂ ਕਿ ਅਸੀਂ ਕੈਮਰੇ ਦੇ ਵਿੱਚ ਆ ਰਹੇ ਹਾਂ ਚੋਰੀ ਕੀਤੀ ਹੈ ਯਾਰ?
ਉਹਨਾਂ ਨੂੰ ਭਾਜੀ ਕੋਈ ਡਰ ਨਹੀਂ, ਉਹ ਬੇਖੌਫ ਹੀ ਹੈ।
ਕੀ ਪ੍ਰਸ਼ਾਸਨ ਤੋਂ ਕੀ ਮੰਗ ਕਰਦੇ?
ਮੰਗ ਕਰਦੇ ਕਿ ਇੱਥੇ ਗਸ਼ਤ ਲਾਈ ਜਾਵੇ, ਪੀਸੀਆਰ ਦੀ ਗੱਡੀ ਗੁੱਡੀ ਆਵੇ, ਉਹਨੂੰ ਚੈਕਿੰਗ ਚੁਕਿੰਗ ਕਰਨ ਰਾਤ ਨੂੰ।